ਥਾਣਾ ਗੁਰਾਇਆ ਅਧੀਨ ਪੈਂਦੇ ਪਿੰਡ ਰੁੜਕਾ ਕਲਾਂ ਵਿਖੇ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਅਜੇ ਪਿਛਲੀ ਘਟਨਾ ਬਾਰੇ ਕੋਈ ਸੁਰਾਖ ਨਹੀਂ ਮਿਲਦਾ, ਜਦੋਂ ਤੱਕ ਹੋਰ ਵਾਰਦਾਤ ਵਾਪਰ ਜਾਂਦੀ ਹੈ। ਤਾਜ਼ੀ ਘਟਨਾ ਗੁਰਾਇਆ ਰੋਡ ਤੇ ਪੂਨੀਆ ਦੇ ਕਾਰਖਾਨੇ ਵਿਖੇ ਵਾਪਰੀ ਹੈ, ਜਿੱਥੇ ਚੋਰ ਡਰੰਮ ਵਿੱਚੋਂ ਕਣਕ ਕੱਢ ਕੇ ਲੈ ਗਏ ਤੇ ਨਾਲ ਹੀ ਭਾਂਡੇ ਵੀ ਚੁੱਕ ਕੇ ਲੈ ਗਏ। ਘਟਨਾ ਬਾਰੇ ਜਾਣਕਾਰੀ ਦਿੰਦੇ ਹੋਏ ਸੁਰਿੰਦਰ ਪੂਨੀ ਜੀ ਨੇ ਦੱਸਿਆ ਕਿ ਉਹ 2 ਦਿਨ ਆਪਣੀ ਵਰਕਸ਼ਾਪ ਵਿੱਚ ਨਹੀਂ ਆਏ, ਪਰ ਜਦੋਂ ਅੱਜ ਆ ਕੇ ਵੇਖਿਆ ਤਾਂ ਜਿੰਦੜੇ ਤੋੜੇ ਹੋਏ ਸਨ ਅਤੇ ਕਣਕ ਦੇ ਡਰੰਮ ਵਿੱਚੋਂ 7-8 ਕੁਇੰਟਲ ਚੋਰੀ ਕੀਤੀ ਗਈ ਸੀ। ਇਸ ਦੇ ਨਾਲ ਹੀ ਚੋਰ ਭਾਂਡੇ, ਫਰਿੱਜਾਂ ਦੇ ਕੰਪਰੈਸਰ ਤੇ ਹੋਰ ਸਮਾਨ ਵੀ ਨਾਲ ਲੈ ਗਏ। ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਕੁੱਲ 30 ਤੋਂ 35 ਹਜ਼ਾਰ ਦਾ ਨੁਕਸਾਨ ਹੋਇਆ ਹੈ। ਘਟਨਾ ਬਾਰੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਸੁਰਿੰਦਰ ਕੁਮਾਰ ਪੁੰਨੀ।
ਕੀ ਵਾਰਦਾਤ ਕੀ ਹੋਈ ਤੁਹਾਡੇ ਜੀ?
ਸਾਡੇ ਇੱਥੇ ਕਾਰਖਾਨੇ ਹੈ ਤੇ ਮੈਂ 2-3 ਦਿਨ ਆਇਆ ਨਹੀਂ, ਤੇ ਇੱਥੇ ਆ ਕੇ ਮੈਂ ਹੁਣ ਦੇਖਿਆ ਤਾਂ ਉਹ ਜਿੰਦੇ ਟੁੱਟੇ ਹੋਏ ਸੀਗੇ, ਦਰਵਾਜ਼ੇ ਖੁੱਲੇ ਪੱਟੇ ਹੋਏ ਸੀਗੇ ਕੁੰਡੇ।
ਤੇ ਕਿੰਨਾ ਕੁ ਕੀ? ਅੱਛਾ ਜੀ।
ਜਦ ਪਿੱਛੋਂ ਦੇਖਿਆ ਤਾਂ ਵਰਕਸ਼ਾਪ ਦੇ ਵਿੱਚੋਂ ਤਾਂ ਸਾਡੇ ਕਣਕ ਦਾ ਡਰੰਮ ਸਾਰਾ ਖਾਲੀ ਕੀਤਾ ਹੋਇਆ ਸੀ। ਉਹ 'ਚ 7-8 ਬੋਰੀਆਂ ਸੀਗੀਆਂ ਉਹਦੇ ਵਿੱਚ।
ਕਿੰਨੇ ਕੁ ਬੋਰੇ? ਤੇ ਹੋਰ ਕੀ ਨੁਕਸਾਨ ਹੋਇਆ ਤੁਹਾਡਾ?
ਹੋਰ ਇੱਥੇ ਸਾਡੇ ਭਾਂਡੇ ਪਏ ਸੀਗੇ ਅਲਮਾਰੀਆਂ 'ਚ, ਉਹ ਸਾਰੇ ਲੈ ਗਏ ਆ।
ਹਾਂਜੀ। ਤੇ ਕੁੱਲ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਟੋਟਲ?
ਕੁੱਲ 30-35 ਹਜ਼ਾਰ ਦਾ ਨੁਕਸਾਨ ਹੋਇਆ ਹੋਊਗਾ। ਆਹ ਅਲਮਾਰੀਆਂ ਦੇ ਵਿੱਚੋਂ ਵੀ ਸਮਾਨ ਕੱਢ ਕੇ ਲਗਾਏ ਆ, ਆਹ ਦਰਾਜ ਵੀ ਖੋਲ੍ਹ ਕੇ ਲੈ ਗਏ ਆ ਵਿੱਚੋਂ ਸਾਰਾ ਕੁਝ, ਫਰਿੱਜਾਂ 'ਚੋਂ ਕੰਪਰੈਸ਼ਰ ਕੱਢੇ ਆ।
ਤੁਹਾਡੀ ਰਿਹਾਇਸ਼ ਇੱਥੇ ਹੈਗੀ ਜਾਂ ਵੱਖਰੇ?
ਨਹੀਂ ਨਹੀਂ, ਰਿਹਾਇਸ਼ ਨਹੀਂ ਹੈ ਇੱਥੇ, ਰਿਹਾਇਸ਼ ਤਾਂ ਪਿੰਡ 'ਚ ਆ।
ਤੇ ਡੇਲੀ ਉੱਦਾਂ ਡੇਲੀ ਆਉਂਦੇ ਇੱਥੇ ਤੁਸੀਂ?
ਉੱਦਾਂ ਡੇਲੀ ਆਉਂਦੇ, ਹੁਣ 2-3 ਦਿਨ ਤੋਂ ਨਹੀਂ ਆਇਆ ਸੀ ਮੈਂ।
ਪੁਲਿਸ ਨੂੰ ਕੀਤੀ ਜਾਂ ਕੰਪਲੀਟ ਦੇ ਬਾਰੇ?
ਕੀਤਾ ਆਇਆ ਫੋਨ, ਆਏ ਨਹੀਂ ਅਜੇ।